ਕੁੱਤੇ ਭੌਂਕਦੇ ਹੁੰਦੇ ਨੇ, ਚਿੜੀਆਂ ਚਹਿਚਹਾਉਂਦੀਆਂ ਹੁੰਦੀਆਂ ਨੇ ਤੇ ਮੋਰ। ਨਹੀਂ ਜੀ ਕਰ ਰਿਹਾ ਯਾਰ।
ਸਵਾਦ ਪੈ ਜੇ ਨਾ ਘੁੰਮਣ ਦਾ, ਉਹ ਥੋੜ੍ਹਾ ਮੁੜ ਕੇ ਜੋਬ 'ਤੇ ਆਉਣਾ ਬੜਾ ਔਖਾ ਲੱਗਦਾ ਉਹਨੂੰ ਕਿਉਂਕਿ।
ਮੋਰਾਂ ਦੀ ਆਵਾਜ਼। ਸਵੇਰ ਦੇ ਵੱਜੇ 4:15 ਤੇ ਮੋਰ।
ਤੁਸੀਂ ਉਹਨਾਂ ਨੂੰ ਤਾਂ ਬੋਲ ਲੈਣ ਦਿਓ।
ਕਰਤੇ ਪ੍ਰੈਸ ਇਹ? ਚਲੋ, ਜੀਨ ਦੀ ਤਾਂ ਲੋੜ ਨਹੀਂ ਪ੍ਰੈਸ ਕਰਨ ਦੀ। ਹੋ ਤਿਆਰੀ ਹੋ ਚੁੱਕੀ ਆ ਆਪਣੀ। ਦੁਪਹਿਰ ਦੇ ਵੱਜ ਗਏ ਆ 2, ਆਪਾਂ ਉੱਠ ਚੁੱਕੇ ਆ ਤੇ ਬੜਾ ਵਧੀਆ ਮੌਸਮ, ਧੁੱਪ ਕੜਾਕੇਦਾਰ, ਪਰ ਰਾਤ ਨੂੰ ਮਤਲਬ ਜ਼ਿਆਦਾ ਪੱਖੇ ਦੀ ਲੋੜ ਪੈਂਦੀ ਨਹੀਂ ਗੀ, ਠੀਕ ਠਾਕ ਹੀ ਹੈ ਮੌਸਮ। 19 ਡਿਗਰੀ ਟੈਂਪਰੇਚਰ ਚੱਲ ਰਿਹਾ। ਪਿਛਲਾ ਮਾਹੌਲ ਦਿਖਾਉਂਦੇ ਤੁਹਾਨੂੰ। ਉਹ ਚਿੜੀ ਚਿੜੀ ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ। ਰੋਟੀ ਖਾਣ ਆਈ ਸੀ ਵਿਚਾਰੀ, ਰੋਟੀ ਇੱਥੇ ਹੈ ਨਹੀਂ ਸੀ, ਖਿਲਾਰ ਗਈ ਆ ਯਾਰ। ਧੁੱਪ ਕਰਕੇ ਨਾ ਸੁੱਕ ਵੀ ਜਾਂਦੀ ਹੈ ਰੋਟੀ, ਤਾਂ ਕਰਕੇ, ਪਰ ਖਾ ਲੈਂਦੀਆਂ ਨੇ ਚਿੜੀਆਂ। ਹੁਣੇ ਖਾਣ ਲੱਗੀ ਸੀ, ਮੈਨੂੰ ਦੇਖ ਕੇ ਡਰ ਗਈ। ਤੇ ਧੁੱਪ ਬਹੁਤ ਜ਼ਿਆਦਾ ਆ ਤੇ ਆਪਾਂ ਚੱਲੀਏ ਹੁਣ ਥੋੜ੍ਹਾ ਜਿਹਾ ਬਾਜ਼ਾਰ ਜਾ ਕੇ ਆਈਏ, ਉਸ ਤੋਂ ਬਾਅਦ ਆ ਕੇ ਆਪਾਂ ਤਿਆਰੀ ਕਰਦੇ ਹਾਂ ਆਪਣੇ ਖਾਣੇ ਦਾਣੇ ਦੀ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਦੇ ਵਿੱਚ, ਨਵੇਂ vlog ਦੇ ਵਿੱਚ। ਕਿਵੇਂ ਹੋ ਜੀ ਸਾਰੇ? ਸਾਰੇ ਠੀਕ ਠਾਕ ਹੋਵੋਗੇ ਮੈਂ ਉਮੀਦ ਕਰਦਾ। ਮੈਂ ਵੀ ਬਿਲਕੁਲ ਠੀਕ ਠਾਕ। ਅੱਜ ਹੈ 3 ਅਪ੍ਰੈਲ ਤੇ ਉੱਠ ਚੁੱਕੇ ਹਾਂ ਆਪਾਂ ਡਿਊਟੀ ਤੋਂ। ਆਪਾਂ ਆਏ ਸੀਗੇ ਸਵੇਰੇ 4 ਵਜੇ, 3:30, 4, 4:15 ਵਜੇ ਇੱਥੇ ਪਹੁੰਚ ਜਾਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਸੋ ਜਾਂਦੇ ਹਾਂ ਕਿਉਂਕਿ ਨਾਈਟ ਡਿਊਟੀ ਚੱਲ ਰਹੀ ਹੈ ਆਪਣੀ। ਸਕੂਲ ਵਾਲੀ ਬੱਸ ਆ ਕੇ ਖੜ੍ਹ ਗਈ ਆ। ਇਹ ਬੱਚੇ ਛੱਡਿਆ, ਛੁੱਟੀ ਹੋਈ ਆ ਬੱਚਿਆਂ ਨੂੰ ਤੇ ਆ ਇੱਕ ਉਹ ਖੜ੍ਹੀ ਦੋ ਨੇ, ਦੋਵਾਂ ਦਾ ਕਲੈਸ਼ ਹੋਊਗਾ ਹੁਣ ਇਹ। ਅੱਛਾ, ਜਗ੍ਹਾ ਦੇਖ ਰਹੇ ਨੇ ਵੀ ਕਿਵੇਂ ਲੰਘਣਾ ਅੱਗੇ। ਲੰਘੋ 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 ਲੰਘੋ। ਉਹ ਨਿੱਕੇ ਨਿੱਕੇ ਨਿਆਣੇ। ਅਕਸਿਪਸ ਸਮਾਰਟ ਸਕੂਲ ਹੈ, ਸਮਾਰਟ ਸਕੂਲ। ਅੱਜ ਆਪਾਂ ਲੰਚ ਕੀ ਬਰੰਚ ਹੀ ਹੁੰਦਾ ਆ, ਬ੍ਰੇਕਫਾਸਟ ਤਾਂ ਹੁੰਦਾ ਨਹੀਂ ਕੋਈ। ਸਵੇਰੇ ਆ ਕੇ ਸੋ ਜਾਂਦੇ ਆ 4 ਵਜੇ, 5 ਵੱਜ ਜਾਂਦੇ ਨੇ ਸੌਂਦੇ ਸੌਂਦੇ ਵੈਸੇ ਤਾਂ, 4:30 5। ਉਸ ਤੋਂ ਬਾਅਦ 2 ਕੁ ਵਜੇ ਉੱਠੀਦਾ, 1:30 2 ਵਜੇ ਉੱਠੀਦਾ, ਫਿਰ ਇਕੱਠੇ ਹੀ ਆਪਾਂ ਲੰਚ ਵੀ ਅਤੇ ਬ੍ਰੇਕਫਾਸਟ ਵੀ ਹੋ ਜਾਂਦਾ। ਅੱਜ ਆਪਾਂ ਬਣਾਵਾਂਗੇ, ਕਿਉਂਕਿ ਕੱਲ੍ਹ ਆਪਣੇ ਕੋਲ ਦਾਲ ਬਚੀ ਸੀਗੀ, ਤਾਂ ਦਾਲ ਦੇ ਆਪਾਂ ਬਣਾਵਾਂਗੇ ਵੇਸਣ ਪਾ ਕੇ ਮਿੱਸੀ ਰੋਟੀ। ਵੀ ਆਪਾਂ ਥੋੜ੍ਹਾ ਜਿਹਾ ਸਮਾਨ ਲੈਣ ਜਾਣਾ ਆ ਬਾਹਰ ਤੇ ਵੇਸਣ ਲੈ ਕੇ ਆਉਣਾ ਆ ਅਤੇ ਇੱਕ ਤਾਂ ਚੀਜ਼ ਹੋਰ ਲੈ ਕੇ ਆਉਣੀ ਆ, ਇੱਕ ਅੱਧੀ ਫੋਟੋ ਕਾਪੀ ਕਰਾਉਣੀ ਆ, ਡਾਕੂਮੈਂਟ ਜਮ੍ਹਾਂ ਕਰਾਉਣੇ ਸੀਗੇ, ਉਹ ਰਹਿ ਗਏ ਸੀਗੇ, ਕਰਾ ਕੇ ਆਪਾਂ ਹੁਣ ਵਾਪਸ ਆਉਂਦੇ ਹਾਂ। ਇੱਕ ਇਹਦਾ ਐਕਸਟੈਂਸ਼ਨ ਬੋਰਡ ਦਾ ਨਾ ਇਹ ਪਲੱਗ ਵੀ ਹੈ ਨਹੀਂ ਗਾ। ਇਹ ਜਦੋਂ ਇਹਦੇ 'ਚ ਆਪਾਂ ਫਸਾ ਦਿੰਦੇ ਹਾਂ ਅਤੇ ਬਾਰ ਬਾਰ ਹਿੱਲ ਜਾਂਦਾ, ਫਿਰ ਚਾਰਜ ਨਹੀਂ ਹੁੰਦਾ ਫਿਰ ਫੋਨ, ਅਤੇ ਇਕੱਲਾ ਇਕੱਲਾ ਪਲੱਗ ਲਾਉਣਾ ਪੈਂਦਾ ਆ ਆਹ ਚੀਜ਼। ਇਸ ਕਰਕੇ ਆਪਾਂ ਇਹਨੂੰ ਵੀ ਠੀਕ ਕਰਾ ਕੇ ਲਿਆਉਂਦੇ ਹਾਂ। ਸਮਾਨ ਆਪਾਂ ਝੋਲੇ 'ਚ ਪਾ ਲਿਆ ਰੋਟੀ ਵਾਲੇ ਝੋਲੇ ਦੇ ਵਿੱਚ ਹੀ, ਅਤੇ ਕਿਉਂਕਿ ਕੈਰੀ ਕਰਨਾ ਸੌਖਾ ਹੋਊਗਾ। ਚਲੋ ਚੱਲੀਏ।
ਸਤਿ ਸ਼੍ਰੀ ਅਕਾਲ ਭਾਜੀ, ਵੇਸਣ ਦੇ ਦਿਓ ਜੀ ਅੱਧਾ ਕਿਲੋ, ਅੱਧਾ ਕਿਲੋ ਵੇਸਣ। ਮਿੱਸੀ ਰੋਟੀ ਵਾਸਤੇ ਚਾਹੀਦਾ ਵੇਸਣ, ਵੇਸਣ ਆਪਾਂ ਲੈ ਲਿਆ ਤੇ ਹੋਰ ਚਾਹੀਦੀ ਆਪਾਂ ਹਰੀਆਂ ਮਿਰਚਾਂ, ਬਸ ਆਹੀ ਕੰਮ ਹੈ। ਇੱਕ ਅੱਧੀ ਫੋਟੋ ਸਟੇਟ ਕਰਾ ਕੇ ਘਰ ਨੂੰ। ਮਿਰਚਾਂ ਵੀ ਲੈ ਲਈਆਂ ਆਪਾਂ, ਆਹ ਪਾ ਦਿਓ ਜੀ। ਪਲੱਗ ਆਪਣਾ ਪੈ ਗਿਆ ਆ, ਚੱਲੀਏ ਹੁਣ। ਸੋ ਕੰਮ ਆਪਣੇ ਸਾਰੇ ਹੋ ਗਏ, ਵੇਸਣ ਵੀ ਲੈ ਲਿਆ, ਫੋਟੋਕਾਪੀ ਵੀ ਕਰ ਲਈ, ਪਲੱਗ ਵੀ ਪਵਾ ਲਿਆ, ਹੁਣ ਚੱਲੀਏ ਘਰਾਂ ਨੂੰ। ਆ ਗਿਆ ਮੈਂ, ਆ ਗਿਆ ਮੈਂ, ਆ ਗਿਆ।
ਇੰਨਾ ਟਾਈਮ ਯਾਰ, ਇੱਕ ਘੰਟਾ ਲਾਤਾ ਤੁਸੀਂ ਉੱਥੇ ਹੀ।
ਹੈਂ, ਇੱਕ ਘੰਟਾ ਲੱਗ ਗਿਆ ਮੈਨੂੰ।
ਹੋਰ ਕੀ, ਇੰਨਾ ਟਾਈਮ ਵੇਸਟ ਕਰਕੇ ਆਏ ਹੋ।
ਉਹ ਫੋਟੋਕਾਪੀ ਕਰਾਉਣ ਦੂਰ ਗਿਆ ਸੀਗਾ,
ਇੱਥੋਂ ਨਹੀਂ ਹੋਈ ਜਿੱਥੋਂ ਉਸ ਦਿਨ ਗਏ ਸੀ?
ਉਹੀ ਦੂਰ ਹੀ ਸੀਗਾ ਉਹ, ਉਹਦਾ ਮੋਟਰਸਾਈਕਲ ਦੇ ਨੇੜੇ ਲੱਗ ਰਿਹਾ ਸੀਗਾ। ਸੋ ਅੱਜ ਕੀ ਬਣਨ ਲੱਗਾ ਆ?
ਮਿੱਸੀ ਰੋਟੀ।
ਮਿੱਸੀ ਰੋਟੀ ਹੈ ਜੀ, ਬੇਸਣ ਪਾ ਲਿਆ ਆ, ਪਿਆਜ਼ ਕੱਟ ਕੇ ਪਾ ਲਿਆ, ਉਹ ਪਈ ਦਾਲ, ਚਾਹ ਆਪਾਂ ਧਰਤੀ ਆ। ਵਾਹ ਜੀ ਵਾਹ ਜੀ ਵਾਹ ਜੀ, ਚਾਹ ਪਹਿਲਾਂ ਧਰਤੀ ਆ।
ਫਿਰ ਮੈਂ ਕਿਹਾ ਰਿੱਝਦੀ ਰਹੂਗੀ।
ਹਾਂ, ਇਹਨੂੰ ਥੋੜ੍ਹਾ ਟਾਈਮ ਲੱਗਣਾ ਅਜੇ। ਇਹ ਪੈ ਰਿਹਾ ਕਿ ਘਿਓ, ਵਿੱਚ ਪੈ ਗਈ ਦਾਲ, ਭੁੰਨਿਆ ਜਾ ਰਿਹਾ ਆਟਾ। ਆਟਾ ਹੋ ਗਿਆ ਤਿਆਰ, ਓਨਾ ਚਿਰ ਮੈਂ ਤਿਆਰ ਹੋ ਜਾਣਾ ਨਾ।
ਹੋਰ ਕੀ।
ਮਿੱਸੀ ਰੋਟੀ ਵੇਲੀ ਜਾ ਰਹੀ ਆ। ਵਾਹ ਜੀ ਵਾਹ ਜੀ ਵਾਹ। ਓ ਯਾਰ, ਜਦੋਂ ਮੈਂ ਕੈਮਰਾ ਔਨ ਕਰਦਾ ਉਦੋਂ ਹੀ ਉੱਡ ਜਾਂਦੀ ਚਿੜੀ ਯਾਰ। ਹੁਣ ਪਾਣੀ ਪੀਂਦੀ ਪਈ ਸੀ। ਜਦੋਂ ਵੀ ਕੈਮਰਾ ਔਨ ਕਰਾਂ ਨਾ, ਨਾਲ ਹੀ ਉੱਡ ਜਾਂਦੀ ਹੈ। ਤਾਜ਼ੀ ਰੋਟੀ ਹੁਣ ਬਣਾਈ ਸੀ?
ਨਹੀਂ, ਤਾਜ਼ੀ ਨਹੀਂ ਸੀ।
ਉਹ ਆ ਗਈ, ਆ ਗਈ, ਆ ਗਈ, ਆ ਗਈ ਚਿੜੀ ਆ ਗਈ। ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ।
ਬਹੁਤ ਜ਼ਰੂਰੀ ਹੈ ਯਾਰ ਪਾਣੀ ਰੱਖਣਾ ਵਿਚਾਰੀਆਂ ਧਿਆਈਆਂ ਨਾ।
ਹਾਂ, ਉਹ ਦੇਖ, ਖਾਊਗੀ ਹੁਣ ਰੋਟੀ ਖਾਊਗੀ। ਦੇ ਇੱਧਰ ਉੱਧਰ ਦੇਖ ਕੇ ਖਾ ਰਿਹਾ, ਉਹ ਦੇਖ।
ਖਾਈ ਰੋਟੀ?
ਖਾ ਰਹੀ ਹੈ,
ਹਾਏ।
ਖਾ ਰਹੀ ਹੈ, ਖਾ ਰਹੀ, ਖਾ ਰਹੀ। ਵਿਚਾਰੇ ਗਰਮੀ 'ਚ ਇਹ ਵੀ ਤਾਂ ਝੁਲਸ ਜਾਂਦੇ ਹੋਣਗੇ। ਹਾਂ, ਇਹ ਦੇਖਦੇ ਰਹਿੰਦੇ ਨੇ। ਹੁਣ ਇੱਥੇ ਪਾਣੀ ਪਿਆ ਸਾਹਮਣੇ, ਰੋਟੀ ਵੀ ਰੱਖੀ ਹੈ ਤੇ ਰੋਟੀ ਇਹਦੇ ਕੰਮ ਆ ਰਹੀ ਹੈ। ਦੇਖ, ਉੱਡ ਗਈ ਖਾ ਕੇ। ਹੁਣ ਆਹ ਚਿੜੀ ਅੱਗੇ ਜਾ ਕੇ ਹੋਰ ਆਪਣੇ ਸਾਥੀਆਂ ਬੇਲੇ ਨੂੰ ਵੀ ਦੱਸੂਗੀ ਵੀ ਉੱਥੇ ਰੋਟੀ ਪਈ ਹੈ, ਜਾ ਕੇ ਖਾਓ। ਦਾਣਾ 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 ਪਾਣੀ ਦਾਣਾ ਪਾਣੀ, ਜਿੱਥੇ ਲਿਖਿਆ ਉੱਥੇ ਜਾਣਾ ਪੈਣਾ। ਮਿੱਸੀ ਰੋਟੀਆਂ ਦਹੀਂ ਹੋ ਗਿਆ ਤਿਆਰ, ਚਲ ਚਲੀਏ ਖਾਈਏ ਜਾ ਕੇ। ਕਿੰਨੇ ਘੰਟੇ ਬਾਅਦ ਖਾਧਾ ਆਪਾਂ? ਰਾਤੀ 10 ਵਜੇ, ਸਵੇਰੇ 10 ਤੇ ਹੁਣ 4 ਵਜੇ ਖਾਧੀ, 18 ਘੰਟੇ ਬਾਅਦ। ਇਹ ਤਾਂ ਜ਼ਿਆਦਾ ਹੀ ਗੈਪ ਹੋ ਗਿਆ ਰੋਟੀ ਦਾ। थोड़ा सा सेटिंग करना पड़ेगा। अरे बाबा, सेटिंग करना पड़ेगा, इतना लेट खाना नहीं खाने का, जल्दी खाने का, थोड़ा जल्दी खाने का, नहीं तो सेहत खराब हो जाएगा भाई।
ਰੋਟੀ ਲਪੇਟੋ, ਇਹ ਖਰਾਬ ਨਾ ਹੋ ਜਾਏ।
ਬਾਕੀ ਰੋਟੀ ਲਪੇਟ ਦਿੰਦੇ ਹਾਂ। सुबह काम आएंगी ये चाय के साथ।
ਨਹੀਂ, ਮੈਂ ਖਾਣੀ ਨਹੀਂ। ਦਹੀਂ ਖਾਓ ਚੀਨੀ ਪਾ ਕੇ, ਤੁਹਾਡੇ ਲਈ ਲੈ ਕੇ ਆਈ ਸੀ ਮੈਂ।
ਚੀਨੀ ਮਿੱਠਾ ਤੈਨੂੰ ਪਤਾ ਮੈਂ ਘੱਟ ਹੀ ਖਾਂਦਾ ਯਾਰ। ਮਿੱਠਾ ਘੱਟ ਹੀ ਖਾਈਦਾ।
ਜਿਹੜਾ ਵੀ ਰਿਸ਼ਤੇਦਾਰ ਕੋਈ ਵੀ ਘਰ ਦਾ ਇਹ ਗੱਲ ਸੁਣੇਗਾ ਨਾ, ਹੱਸੇਗਾ।
ਹੁਣ ਚਾਹ ਪੀ ਲਈ ਨਾ ਤਾਂ ਕਰਕੇ।
ਨਚੋੜ ਨਚੋੜ ਕੇ ਤਾਂ ਤੁਸੀਂ ਰਸਗੁੱਲੇ ਖਾਂਦੇ ਹੋ, ਗੁਲਾਬ ਜਾਮਣ।
ਉਹ ਕਦੇ ਕਦੇ ਜਦੋਂ ਜੀ ਕਰਦਾ। ਹੁਣ ਮੈਂ ਚਾਹ ਪੀ ਲਈ ਮਿੱਠੀ, ਹੁਣ ਇਹ 'ਚ ਨਹੀਂ ਮੈਂ ਮਿੱਠਾ ਪਾ ਕੇ ਖਾਣਾ।
ਲੂਣ ਪਾ ਲਓ ਫਿਰ, ਵੇਸਟ ਨਹੀਂ ਨਾ ਕਰਨਾ ਮੈਂ ਦਹੀਂ।
ਹੁਣ ਚਾਹ ਦੇ ਨਾਲ ਦਹੀਂ ਅੰਦਰ ਗੜਬੜ ਕਰ ਗਿਆ ਫੇਰ।
ਥੋੜੀ ਠਹਿਰ ਕੇ ਖਾ ਲਿਓ।
ਹਾਂ, ਥੋੜਾ ਠਹਿਰ ਕੇ ਖਾਣੇ, ਉਹਨਾਂ ਚਿਰ ਆਪਾਂ ਹੁੰਦੇ ਆ ਤਿਆਰ।
ਓਕੇ।
ਮੋਰਾਂ ਦੀ ਆਵਾਜ਼ ਸਵੇਰੇ ਵੱਜੇ ਦੇ, ਸਵੇਰ ਦੇ ਵੱਜੇ ਆ, ਟਾਈਮ ਦਿਖਾ ਦੇ, ਸਵੇਰ ਦੇ ਵੱਜੇ ਆ 4:15 ਤੇ ਮੋਰ।
ਤੁਸੀਂ ਉਹਨਾਂ ਨੂੰ ਤਾਂ ਬੋਲ ਲੈਣ ਦਿਓ, ਬੋਲੋ।
ਸੋ ਰੋਟੀ ਆਪਾਂ ਖਾ ਲਈ ਆ, ਹੁਣ ਆਪਾਂ ਹੁੰਨੇ ਆ ਤਿਆਰ। ਤਿਆਰ ਹੋ ਕੇ ਕੀ ਕਰਨਾ ਹੈਂ?
ਲੇਬਰ ਜ਼ਿਆਦਾ ਤਿਆਰ ਹੋ ਰਹੀ ਹੈ, ਲੇਬਰ।
ਪੜ੍ਹੀ ਲਿਖੀ ਲੇਬਰ। ਚਲੋ ਜੀ, ਮਿਲਦੇ ਆ ਤੁਹਾਨੂੰ। ਉਹ ਜੀ ਆਪਾਂ ਹੋ ਗਏ ਆ ਤਿਆਰ ਡਿਊਟੀ ਵਾਸਤੇ ਜਾਣ ਵਾਸਤੇ। ਟਾਈਮ ਹੋ ਚੁੱਕਾ ਆ। ਇਹਨੂੰ ਕੀ ਹੋਇਆ? ਇਹ ਤਾਂ ਬੰਦ ਹੈ।
ਚਲਦੀ ਨਹੀਂ, ਯੂਜ਼ ਨਹੀਂ ਨਾ ਕੀਤੀ ਕਦੇ।
ਟਾਈਮ ਹੋ ਚੁੱਕਾ ਆ ਭਾਈ 5:15। ਬਾ 5 ਮਿੰਟ ਤੱਕ ਸਾਡੀ ਜਿਹੜੀ ਗੱਡੀ ਆਉਣ ਵਾਲੀ ਆ ਤੇ ਫਿਰ ਆਪਾਂ ਚਲੇ ਜਾਣਾ ਆ ਇੱਥੋਂ ਕੰਮਾਂ ਕਾਰਾਂ ਤੇ, ਕੰਮਾਂ ਕਾਰਾਂ ਤੇ। ਚਲੋ ਜੀ, ਚੱਲੀਏ ਫਿਰ ਆਪਾਂ। ਛੇਤੀ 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 ਛੇਤੀ, ਆ ਗਈ ਗੱਡੀ।
ਸ਼ੂਜ਼ ਹੁਣ ਮੈਂ ਨੀਚੇ ਜਾ ਕੇ ਪਾਣੀ।
ਹਾਂ, ਗੱਡੀ ਬਹਿ ਕੇ ਪਾ ਲਈ। ਚਲੋ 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 ਚਲੋ, ਚੰਗਾ ਜੀ, ਤੁਹਾਨੂੰ ਮਿਲਦੇ ਆ ਬ੍ਰੇਕ ਕੇ ਬਾਅਦ। ਟਾਈਮ ਹੋ ਗਿਆ ਹੈ 6:16, 6:30 ਵਜੇ ਸ਼ਿਫਟ ਚਾਲੂ ਹੈ। ਕੌਫੀ ਪੀ ਕੇ ਚੱਲਦੇ ਆ ਫਿਰ ਆਪਣੇ ਆਪਣੇ ਕੰਮਾਂ ਦੇ। ਠੀਕ ਹੈ। ਨਹੀਂ ਜੀ ਕਰ ਰਿਹਾ ਯਾਰ।
ਪਤਾ ਕੀ ਆ, ਜਿਹਨੂੰ ਸਵਾਦ ਪੈ ਜਾਏ ਨਾ ਘੁੰਮਣ ਦਾ, ਉਹ ਥੋੜ੍ਹਾ ਮੁੜ ਕੇ ਜੋਬ 'ਤੇ ਆਉਣਾ ਬੜਾ ਔਖਾ ਲੱਗਦਾ ਉਹਨੂੰ, ਕਿਉਂਕਿ ਉਹ ਜੋ ਚੀਜ਼ ਆਪਾਂ ਅਬਜ਼ਰਵ ਕਰਕੇ ਆਏ ਨਾ ਕਿ ਕਿਸੇ ਅਨਨੋਨ ਪਰਸਨ ਨਾਲ ਮਿਲਣਾ, ਉਹਨਾਂ ਨਾਲ ਗੱਲ ਕਰਨੀ, ਉਹਦਾ ਤਜਰਬਾ ਦੇਖਣਾ। ਹੁਣ ਇੱਥੇ ਆਪਾਂ ਡੇਲੀ ਉਹੀ ਚੀਜ਼ ਆ, ਉੱਠ ਗਏ, ਆ ਗਏ, ਸੋ ਗਏ, ਮਤਲਬ ਉਹ ਸੇਮ ਚੀਜ਼ ਰਿਪੀਟ ਹੋ ਰਹੀ ਆ, ਤਾਂ ਸਾਨੂੰ ਉਹ ਥੋੜ੍ਹਾ ਜਿਹਾ ਹਜੇ ਫੀਲ ਹੋ ਰਿਹਾ ਆ।
ਸ਼ਾਇਦ ਹੌਲੀ ਹੌਲੀ ਠੀਕ ਹੋ ਜਾਵੇ, ਪਰ ਜਿਵੇਂ Punjab ਟੂਰ ਅਸੀਂ ਕੀਤਾ ਸੀਗਾ, ਅਲੱਗ-ਅਲੱਗ ਦਿਨ ਦੇ ਵਿੱਚ ਅਲੱਗ-ਅਲੱਗ ਥਾਂ 'ਤੇ ਜਾ ਕੇ ਰਹਿੰਦੇ ਸੀਗੇ, ਅਲੱਗ-ਅਲੱਗ ਲੋਕਾਂ ਨੂੰ ਮਿਲਦੇ ਸੀਗੇ, ਬਹੁਤ ਜ਼ਿਆਦਾ ਇੰਜੋਏ ਕੀਤਾ।
ਹਾਂ। ਹਾਂ।
ਹੁਣ ਉਹ ਐਂ ਲੱਗਦਾ ਜਿਵੇਂ ਦੁਬਾਰਾ ਕੈਦ ਦੇ ਵਿੱਚ ਆ ਗਏ ਹਾਂ। ਤਾਂ ਕਰਕੇ ਕੋਸ਼ਿਸ਼ ਕਰਦੇ ਵੀ ਖੁਸ਼ ਆ, ਠੀਕ ਆ, ਪਰ ਹਜੇ ਸੈਟਿੰਗ ਹੋ ਨਹੀਂ ਰਹੀ। ਕੈਮਰੇ ਮੂਹਰੇ ਐਵੇਂ ਕੈਮਰਾ ਬੰਦ।
बन गई, बन गई कॉफ़ी, कॉफ़ी बन गई है हमारी, कॉफ़ी बन गई है हमारी। Sweet day,
Sweet day.
Forever.
ਸੋ ਚਾਹ ਆਪਾਂ ਪੀ ਲਈ, ਚਾਹ ਪੀ ਲਈ, ਇੱਕ ਤਾਂ ਪਤਾ ਨਹੀਂ ਸੋ ਚਾਹ ਵੀ ਸਭ ਸਖਤ ਹੁੰਦੀ ਹੈ।
Coffee ਪੀਤੀ ਆ, ਤੁਹਾਨੂੰ ਨਹੀਂ ਪਤਾ।
ਤੇ ਚੱਲੀਏ ਆਪਣੀ ਡਿਊਟੀ ਤੇ, ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ।
ਪਹਿਲਾਂ ਕਿਹੜਾ ਬਟਨ ਦਬਾਇਆ ਸੀ?
ਪਹਿਲਾਂ ਮੈਂ ਆਹ ਬਟਨ ਦਾ ਪਤਾ ਕਰਕੇ ਮੈਂ ਕਿਹਾ ਜਾਂਦੀ ਕਿਉਂ ਨਹੀਂ ਪਈ, ਬਟਨ ਉਹ ਸੀਗੇ।
ਦਿਮਾਗ ਮਾਮਲੀ ਜ਼ਿਆਦਾ ਹੋ ਗਈ।
ਉਹ ਪਿੰਡਾਂ 'ਚ ਘੁੰਮ ਕੇ ਆਇਆ ਨਾ ਮੈਨੂੰ ਸ਼ਹਿਰਾਂ ਦਾ ਪਤਾ ਨਹੀਂ।
ਉਹ ਦੇਖੋ ਸਾਡੀ ਪਹਿਲੀ ਕੰਪਨੀ ਕੋਰੋਨੀ ਸੋ ਸਾਹਮਣੇ ਬੈਠ।
Punjab ਟੂਰ ਕਰਨ ਤੋਂ ਪਹਿਲਾਂ ਉਹ ਉੱਥੇ ਕੰਮ ਕਰਦੇ ਸੀਗੇ। ਦੇਖਦੇ ਦੇਖਦੇ 2 ਘੰਟੇ 'ਚ ਹਨੇਰਾ ਹੋ ਜਾਣਾ। ਚੱਲ ਚੱਲੀਏ। ਕੰਪਿਊਟਰ ਪੂਰੇ ਮਿੱਦੇ ਵਹਿੰਦੇ ਸਾਰੀ ਯਾਰ ਮੈਨੂੰ ਨੀਂਦਰ ਬੜੀ ਆਉਣੀ ਸ਼ੁਰੂ ਹੋ ਜਾਂਦੀ ਹੈ। ਹੂੰ
ਮੈਂ ਕੀ ਕਰਾਂ, ਮੇਰਾ ਵੀ ਕੰਮ ਨਹੀਂ ਹਾਲਾ।
ਮੋਰਾਂ ਦੀ ਆਵਾਜ਼। ਸਵੇਰ ਦੇ ਵੱਜੇ 4:15 ਤੇ ਮੋਰ
ਤੁਸੀਂ ਉਹਨਾਂ ਨੂੰ ਤਾਂ ਬੋਲ ਲੈਣ ਦਿਓ। ਬੋਲੋ।
ਕੁੱਤੇ ਭੌਂਕਦੇ ਹੁੰਦੇ ਨੇ, ਚਿੜੀਆਂ ਚਹਿਚਹਾਉਂਦੀਆਂ ਹੁੰਦੀਆਂ ਨੇ ਤੇ ਮੋਰ
ਬੋਲਦੇ ਹੁੰਦੇ ਆ ਸ਼ਾਇਦ। ਬੋਲ।
ਬੋਲਦੇ ਹੁੰਦੇ ਆ।
ਹਾਂ।
ਬੰਦੇ ਵੀ ਬੋਲਦੇ ਹੁੰਦੇ ਨੇ, ਮੋਰ ਵੀ ਬੋਲਦੇ ਹੁੰਦੇ ਆ।
ਹਾਂ, ਨਹੀਂ ਕਈ ਬੰਦੇ ਬੋਲਦੇ ਨਹੀਂ ਹੁੰਦੇ ਨਾ।
ਇੰਨੇ ਹੀ ਮੋਰਾਂ ਦੀ ਆਵਾਜ਼ ਦੇ ਨਾਲ ਆਪਾਂ ਅੱਜ ਦਾ vlog ਖਤਮ ਕਰਦੇ ਹਾਂ। ਸੋ ਕੁਝ ਵੀ ਚੰਗਾ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਉਹ ਬੋਲ ਪਏ, ਚਾਨਣ ਹੋ ਰਿਹਾ ਨਾ ਤਾਂ ਕਰਕੇ। ਤੇ ਮਿਲਦੇ ਹਾਂ ਅਗਲੇ vlog ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ, ਖੁਸ਼ ਰਹੋ, ਵਸਦੇ ਰਹੋ, ਹੱਸਦੇ ਰਹੋ। ਬਹੁਤ ਅੱਛਾ। ਇਹ ਸਾਰੇ ਜਾਗ ਗਏ ਹੋਣੇ ਨਾ ਇਸ ਟਾਈਮ।
ਹੂੰ, ਹਵਾ ਚੱਲ ਰਹੀ ਹੈ ਪਿੱਛੇ।
ਹਾਂ, ਚੰਗਾ ਜੀ।